ਉਹ ਅਸੀਂ ਜੀ ਬਾਹਰ ਰੁਲਦੇ ਫਿਰਦੇ ਹਾਂ, ਸਾਡਾ ਬੇਟਾ ਸਾਨੂੰ ਘਰ ਨਹੀਂ ਜੀ ਵੜਨ ਦਿੰਦਾ।
ਮਨੁੱਖੀ ਰਿਸ਼ਤਿਆਂ ਦਾ ਖੂਨ ਕਿਸ ਹੱਦ ਤੱਕ ਚਿੱਟਾ ਹੋ ਗਿਆ ਹੈ, ਇਸ ਦੀ ਤਾਜ਼ਾ ਮਿਸਾਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਸਬਾ ਖਮਾਣੋ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਕੋਟਲਾ ਬਡਲਾ ਵਿੱਚ ਪੁੱਤਰ ਨੇ ਆਪਣੇ ਪਿਓ ਅਤੇ ਦਾਦੀ ਨੂੰ ਘਰੋਂ ਕੁੱਟ ਕੇ ਕੱਢ ਦਿੱਤਾ ਹੈ। ਸਿਰ ਤੋਂ ਛੱਤ ਖੁੱਸਣ ਤੋਂ ਬਾਅਦ ਹੁਣ ਮਾਂ ਪੁੱਤਰ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ। ਦੋਵੇਂ ਬਜ਼ੁਰਗ ਕਈ ਦਿਨਾਂ ਤੋਂ ਗੁਰੂ ਘਰਾਂ ਦੇ ਆਸਰੇ ਰਾਤਾਂ ਕੱਟ ਰਹੇ ਨੇ। ਬਜ਼ੁਰਗ ਦਾਦੀ ਅਤੇ ਪਿਤਾ ਹੁਣ ਖਮਾਣੋ ਦੇ ਐਸਡੀਐਮ ਦੇ ਕੋਲ ਪਹੁੰਚ ਕਰਕੇ ਆਪਣੇ ਲਈ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਬਜ਼ੁਰਗ ਬਾਬੂ ਸਿੰਘ ਨੇ ਦੱਸਿਆ ਕਿ ਅਜੇ ਕੁਝ ਹੀ ਸਮਾਂ ਪਹਿਲਾਂ ਉਹਨਾਂ ਆਪਣੇ ਮੁੰਡੇ ਦਾ ਵਿਆਹ ਕੀਤਾ ਹੈ ਅਤੇ ਸਾਰਾ ਕਰਜ਼ਾ ਬਹੁਤ ਹੀ ਮੁਸ਼ਕਿਲ ਨਾਲ ਉਸ ਵੱਲੋਂ ਉਤਾਰਿਆ ਗਿਆ ਹੈ। ਪਰ ਹੁਣ ਉਹਨਾਂ ਨੂੰ ਆਪਣੀ ਮਾਂ ਸਣੇ ਘਰੋਂ ਕੱਢ ਦਿੱਤਾ ਗਿਆ ਹੈ, ਜਦੋਂ ਕਿ ਇਹ ਮਕਾਨ ਉਸ ਦੇ ਆਪਣੇ ਨਾਂ ਤੇ ਹੈ।
ਦੀ ਬੱਚਾ ਵਿਆਹਿਆ ਇਹਨਾਂ ਨੇ, ਆਪਣਾ ਪੋਤਾ ਵਿਆਹਿਆ, ਮੁੰਡਾ ਵਿਆਹਿਆ ਬਾਬੂ ਸਿੰਘ ਨੇ।
ਜੀ ਜੀ।
ਉਹ ਮੁੰਡਾ ਵਿਆਹੇ ਤੇ ਬਾਅਦ ਇੱਕ ਮਹੀਨੇ ਤੇ ਬਾਅਦ ਜਣੀ ਇਹਨਾਂ ਨਾਲ ਦੁਰਦਸ਼ਾ ਕਰਨ ਲੱਗ ਗਈ ਬਹੁਤ ਜ਼ਿਆਦਾ।
ਜੀ।
ਤੇ ਹੁਣ ਉਹ ਅਖੀਰੀ ਇਹਨਾਂ ਨੂੰ ਕੁੱਟ ਕੇ ਬਾਹਰ ਕੱਢਤਾ ਉਹਨਾਂ ਨੇ ਘਰ ਚੋਂ। ਨੌ ਬਾਬੂ ਸਿੰਘ ਦੇ ਆਈ ਘਰ।
ਇੱਥੇ ਐਸਡੀਐਮ ਦਫ਼ਤਰ ਕੀ ਕਰਨ ਲਈ ਪਹੁੰਚੇ ਹੋ?
ਤੰਗ ਕਰਦਾ ਜੀ ਮੁੰਡਾ ਉਹ।
ਕੀ ਲੱਗਦਾ ਮੁੰਡਾ ਤੁਹਾਡਾ?
ਉਹ ਪੁੱਤ।
ਉਹ ਤਾਂ ਤੰਗ ਕਰਦਾ ਤੁਹਾਨੂੰ?
ਹਾਂ ਜੀ। ਹਾਂ,
ਨਹੀਂ, ਫਿਰ ਹੁਣ ਕਿੱਥੇ ਰਹਿੰਦੇ ਹੋ ਤੁਸੀਂ?
ਇੱਥੇ ਹੀ ਬਾਹਰ ਫਿਰਦੇ ਅਸੀਂ ਤਾਂ।
ਕਿੱਥੇ ਰੋਟੀ ਪਾਣੀ ਕਿੱਥੇ ਛਕਦੇ ਹੋ, ਪ੍ਰਸ਼ਾਦਾ ਕਿੱਥੇ ਛਕਦੇ ਹੋ, ਪੈਂਦੇ ਕਿੱਥੇ ਹੋ, ਸੌਂਦੇ ਕਿੱਥੇ ਹੋ?
ਗੁਰਦੁਆਰੇ ਖਾ ਲੈਂਦੇ ਜੀ।
ਅੱਛਾ, ਕਿੰਨੀ ਏਜ, ਉਮਰ ਕਿੰਨੀ ਹੋ ਗਈ ਤੁਹਾਡੀ?
90 ਸਾਲ ਦੀ।
90 ਸਾਲ ਦੀ।
ਉਹ ਅਸੀਂ ਜੀ ਬਾਹਰ ਰੁਲਦੇ ਫਿਰਦੇ ਹਾਂ, ਸਾਡਾ ਬੇਟਾ ਸਾਨੂੰ ਘਰ ਨਹੀਂ ਜੀ ਵੜਨ ਦਿੰਦਾ।
ਜਿਸ ਘਰ 'ਚ ਤੁਹਾਨੂੰ ਕੱਢਿਆ ਗਿਆ ਉਹ ਕਿਹਦੇ ਨਾਮ ਤੇ ਹੈ ਜੀ ਘਰ?
ਉਹ ਜੀ ਹੁਣ ਇਸ ਟਾਈਮ ਤਾਂ ਜੀ ਮਾਤਾ ਨੇ ਮੇਰੇ ਨਾਮ ਕਰਾਤਾ ਤੇ ਜੀ ਹਾਲਾਤ ਦੇਖ ਕੇ ਕਰਦੇ।
ਜੀ, ਮਤਲਬ ਤੁਹਾਨੂੰ ਆਪਣੇ ਘਰ ਚੋਂ ਹੀ ਕੱਢਤਾ ਤੁਹਾਡੇ ਨਾਮ ਤੇ?
ਨਾ ਜੀ, ਮੈਨੂੰ ਆਪਣੇ ਘਰ ਚੋਂ ਹਾਂ ਜੀ, ਹਾਂ ਜੀ।
ਕੀ ਹੋਣਾ ਚਾਹੀਦਾ?
ਬਾਜੀ ਮੈਂ ਉਹਦੇ ਨਾਲ ਨਹੀਂ ਜੀ ਰਹਿਣਾ ਚਾਹੁੰਦਾ, ਮੈਂ ਉਹਨੂੰ ਬਾਹਰ ਕੱਢਣਾ ਚਾਹੁੰਦਾ ਜੀ ਘਰੋਂ।
ਹੂੰ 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 ਜੀ।
ਅਗਰ ਮੈਂ ਚਲੇ ਜਾਂਦਾ, ਪੜੋਸ ਕੇ ਮੈਨੂੰ ਲੈ ਵੀ ਜਾਂਦੇ ਨੇ, ਤਾਂ ਮੇਰੇ ਨਾਲ ਇਹੋ ਜਿਹੀ ਘਟਨਾ ਕਰ ਸਕਦੇ ਨੇ, ਮੈਨੂੰ ਜੇਲ੍ਹ ਭੇਜ ਸਕਦੇ ਨੇ।
ਓਕੇ, ਕਿਸੇ ਵੀ ਤਰ੍ਹਾਂ ਦਾ ਦੋਸ਼ ਲਾ ਸਕਦੇ ਹੋ ਤੁਹਾਡੇ।
ਜਿਹੜਾ ਮਸਲਾ ਜੀ ਕਿਸੇ ਤਰ੍ਹਾਂ ਦਾ ਵੀ ਲਾ ਸਕਦੇ।
ਉਧਰ ਐਸਡੀਐਮ ਖਮਾਣੋ ਦਾ ਕਹਿਣਾ ਹੈ ਕਿ ਉਹਨਾਂ ਕੋਲ ਇਸ ਮਾਮਲੇ ਸੰਬੰਧੀ ਲਿਖਤੀ ਦਰਖਾਸਤ ਆਈ ਹੈ ਤੇ ਉਹ ਕਿਸੇ ਵੀ ਬਜ਼ੁਰਗ ਨੂੰ ਰੁਲਣ ਨਹੀਂ ਦੇਣਗੇ। ਉਹਨਾਂ ਦੱਸਿਆ ਕਿ ਖਮਾਣੋ ਪੁਲਿਸ ਨੂੰ ਇਸ ਮਾਮਲੇ ਸੰਬੰਧੀ ਉਚਿਤ ਕਾਰਵਾਈ ਕਰਨ ਲਈ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ।
ਸਾਰੇ ਸਰਪੰਚਾਂ ਨੂੰ ਔਰ ਸਾਰੇ ਗ੍ਰਾਮ ਪੰਚਾਇਤਾਂ ਨੂੰ ਆਪਣੇ ਵੱਲੋਂ ਇੱਕ ਰਿਕੁਐਸਟ ਕਰਨਾ ਚਾਹੂੰਗੀ ਵੀ ਜਿਹੜੇ ਇਹੋ ਜਿਹੇ ਕੋਈ ਕੇਸ ਉਹਨਾਂ ਦੇ ਕੋਲ ਆਉਂਦੇ ਹੈ, ਜਿੱਥੇ ਕਿ ਬਜ਼ੁਰਗਾਂ ਦੀ ਜਿਹੜੀ ਇਸ ਉਮਰ ਦੇ ਵਿੱਚ ਮਾਣ ਮਰਿਆਦਾ ਹੋਣੀ ਚਾਹੀਦੀ ਹੈ, ਉਹ ਨਹੀਂ ਰੱਖੀ ਜਾ ਰਹੀ ਹੈ, ਉਹਦੇ ਵਿੱਚ ਉਹ ਸਮਾਜਿਕ ਤੌਰ ਦੇ ਉੱਤੇ ਉਹਨਾਂ ਦੀ ਜ਼ਰੂਰ ਮਦਦ ਕਰਨ।
ਤੇ ਹੁਣ ਫਿਰ ਤੁਸੀਂ ਅੱਗੇ ਕਿਹਦੀ ਡਿਊਟੀ ਲਾਈ ਹੈ ਜੀ, ਪੁਲਿਸ ਪ੍ਰਸ਼ਾਸਨ ਦੀ ਲਾਈ ਹੈ?
ਮੈਂ ਉਹਨਾਂ ਦੀ ਸਾਰਿਆਂ ਦੇ ਬਿਆਨ ਲਿੱਤੇ ਹੈ ਜੀ।
ਜੀ।
ਪਹਿਲਾਂ ਵੀ ਜਿਸ ਦਿਨ ਉਹਨਾਂ ਨੇ ਮੈਨੂੰ 14 ਤਰੀਕ ਨੂੰ ਦੇ ਕੇ ਗਏ ਸੀ ਐਪਲੀਕੇਸ਼ਨ, ਉਸ ਦਿਨ ਵੀ ਮੈਂ DSP ਸਾਹਿਬ ਕੋਲੇ ਚਿੱਠੀ ਭੇਜ ਦਿੱਤੀ ਸੀਗੀ ਜੀ, ਅਤੇ ਅੱਜ ਮੈਂ ਉਹਨਾਂ ਨੂੰ ਬਾਏ ਹੈਂਡ ਇੱਕ ਚਿੱਠੀ ਦੇ ਕੇ ਅਤੇ DSP ਸਾਹਿਬ ਦੇ ਨਿੱਜੀ ਧਿਆਨ ਦੇ ਵਿੱਚ ਲਿਆ ਕੇ ਦਿੱਤਾ ਹੈਗਾ ਕਿ ਇਹ ਪਰਿਵਾਰ ਨੂੰ ਆਪਣੀ ਲੋੜ ਹੈਗੀ ਹੈ ਅਤੇ ਜੋ ਵੀ ਅਸੀਂ ਲੋਅ ਦੇ ਤਹਿਤ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਹਦੇ ਵਾਸਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹੋਣ ਲਈ ਬਿਲਕੁਲ ਨਿਸ਼ਚਿਤ ਹੈਗੇ ਹਾਂ।
ਜੀ।
ਇਹ ਘਟਨਾ ਸਾਡੇ ਸਮਾਜ ਦੇ ਨਿਗਾਰ ਵੱਲ ਜਾਣ ਦੇ ਸੰਕੇਤ ਨੇ, ਜੋ ਕਿ ਇਹ ਦਰਸਾਉਂਦੀ ਹੈ ਕਿ ਅੱਜ ਦੇ ਪਦਾਰਥਵਾਦੀ ਯੁੱਗ ਵਿੱਚ ਮਨੁੱਖ ਆਪਣੇ ਸੁੱਖ ਲਈ ਰਿਸ਼ਤਿਆਂ ਦੀ ਬਲੀ ਵੀ ਦੇਣ ਤੋਂ ਗੁਰੇਜ਼ ਨਹੀਂ ਕਰਦਾ। ਸੋ ਹੁਣ ਵੇਖਣਾ ਹੋਵੇਗਾ ਕਿ ਐਸਡੀਐਮ ਦੇ ਨਿਰਦੇਸ਼ਾਂ ਤੋਂ ਬਾਅਦ ਦੋਹਾਂ ਬਜ਼ੁਰਗਾਂ ਨੂੰ ਕਿੰਨੀ ਛੇਤੀ ਆਪਣੇ ਘਰ ਦੀ ਛੱਤ ਨਸੀਬ ਹੁੰਦੀ ਹੈ। PTC News ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।